ਮੈਂ ਆਪਣੇ ਵਿਭਾਗ ਦੇ ਗੱਡੀ ਦੇ ਉੱਪਰ ਆਪਣੇ ਜੀ ਸਮਾਨ ਤੇ ਪਾਕਿਸਤਾਨ ਨਾਲ ਲੈ ਕੇ ਪਿੰਡ ਗਾਲੜੀਵਾਲਾ ਦੇ ਵਿੱਚ ਚੈਕਿੰਗ ਕਰਨ ਗਏ ਤਾਂ ਰঞ্জੀਤ ਸਿੰਘ ਪੁੱਤਰ ਬੱਗਾ ਸਿੰਘ ਜੋ ਕਿ ਬਿਲੀ ਚੋਰੀ ਕਰ ਰਿਹਾ ਸੀ ਔਰ ਜਦ ਸਾਥੀ ਨੂੰ ਬਿੱਲ ਦਿਖਾਉਣ ਲੈ ਕੇ ਆ ਜਾਂ ਲੋੜ ਚੈੱਕ ਕਰਨ ਦੀ ਉਸ ਨੂੰ ਕਿਹਾ ਤਾਂ ਰঞ্জੀਤ ਸਿੰਘ ਬਹੁਤ ਬਖਲਾਡ ਵਿੱਚ ਆ ਗਿਆ ਨੰਕਾਰਾ ਮਾਰਿਆ ਇਸ ਦਾ ਮੋਬਾਈਲ ਵੀ ਖੋਲਿਆ ਗਿਆ ਔਰ ਗਾਲੀ ਗੋਲ ਕਰਨ ਲੱਗ ਪਿਆ ਜਦੋਂ ਅਸੀਂ ਰੁਕਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਸਾਰੇ ਮੌਜੂਮਾਨਾ ਇਹਦੇ ਬਾਕੀ ਪਰਿਵਾਰ ਵੀ ਦੋ ਇਹਦੇ ਇੱਕ ਬੇਟਾ ਭਤੀਜਾ ਇਹਦੇ ਘਰ ਵਾਲੇ ਗਾਲੀ ਗਲੋਚ ਕਰਨ ਲੱਪੇ ਮੰਦਰਾਂ ਕਾ ਬੋਲੇ ਆਸ ਸੁਣ ਤੋਂ ਆਪਣੇ ਟੀਮ ਦੇ ਨਾਲ ਪਿੰਡ ਕਾਜੂ ਵਾਲੇ ਗਏ ਸੀ ਉਹਨਾਂ ਨੂੰ ਵੀ ਬਿਜ਼ੀ ਦੇ ਸਟੋਰਿਸਮੇਂ ਕਿ ਉਹ ਗਈ ਸੀ ਜਦੋਂ ਉਹ ਠਿਕਾਣੇ ਚੈੱਕ ਕਰਨ ਲੱਗੇ ਤਾਂ ਉਹ ਘਰ ਵਾਲੇ ਆਪੀ ਜਿਹੜੇ 3-4 ਬੰਦੇ ਸੌਦੇ ਸੀਗੇ ਉਹ ਉਹਨਾਂ ਦੇ ਗੱਲ ਪੈ ਗਈ ਉਹਨਾਂ ਨੇ ਕੱਪੜੇ ਵੀ ਪਾ ਦਿੱਤੇ ਉਹਨਾਂ ਦੀ ਡਿਊਟੀ ਛੱਡੂ ਮੈਂ ਅਨਬਾਕਸਿੰਗ ਸਰਕਾਰ ਦੀ ਜੀ ਆਇਆਂ ਨੂੰ ਜੀਰਾਂ ਤਾਂ ਮੈਂ ਆਪਣੇ ਮਹਿਕਮੇ ਦੀ ਗੱਡੀ ਦੇ ਉੱਪਰ ਆਪਣੇ ਜੇ ਸੁਬਾਨ ਤੇ ਬਾਕੀ ਸਟਾਫ ਨਾਲ ਲੈ ਕੇ ਪਿੰਨ ਗਾਲੜੀ ਵਾਲੇ ਵਿਖੇ ਚੈਕਿੰਗ ਕਰਨ ਗਏ ਤਾਂ ਰੰਜੀਤ ਸਿੰਘ ਪੁੱਤਰ ਬੱਗਾ ਸਿੰਘ ਜੋ ਕਿ ਬਿਜਲੀ ਚੋਰੀ ਕਰ ਰਿਆ ਸੀ ਮੀਟਰ ਬਾਈਪਾਸ ਕੀਤਾ ਸੀ ਜਦੋਂ ਸੁਣੋਂ ਉਸ ਫੌਰੀਨਵਨ ਬਖਸ਼ੀ ਦੇ ਲੱਗੇ ਲੋਕ ਦੀ ਚਾਬੀ ਮੰਗੀ ਗਈ ਤਾਂ ਉਸਨੂੰ ਰਾਹ ਕੀਤੀ ਗਈ ਉਸ ਨੇ ਆਪਣੇ ਆਪਣੇ ਲਗਾਇਆ ਤਾਲਾ ਔਰ ਉਸ ਨੇ ਦੋ ਸਰਸਾਂ ਪਾਈਆਂ ਹੋਈਆਂ ਇੱਕ ਤਾਂ ਵੀ ਔਰ ਕਿਲੋਮੀਟਰ ਤੋਂ ਜਾ ਰਹੀ ਸੀ ਔਰ ਦੂਸਰੀ ਜਿਹੜੀ ਆ ਉਹ ਸਾਡੇ ਪੂਰਨਵੰਨ ਬਖਸ਼ ਦੇ ਵਿੱਚੋਂ ਮੇਨ ਦੇ ਵਿੱਚੋਂ ਇਨਕਮ ਤੋਂ ਸਿੱਧੀ ਲਈ ਹੋਈ ਸੀ। ਔਰ ਜਿਆਦਾ ਸਾਥੀ ਨੂੰ ਬਿੱਲ ਦਿਖਾਉਣ ਲੈ ਕੇ ਆ ਜਾਂ ਦੌਰ ਚੈੱਕ ਕਰਨ ਲਈ ਸਾਡੇ ਸਾਰਾ ਅਪਾਰਟਸਮੈਂਟ ਨੇ ਉਸ ਨੂੰ ਕਿਹਾ ਤਾਂ ਰਣਜੀਤ ਸਿੰਘ ਬਹੁਤ ਬਖਲਾਡ ਵਿੱਚ ਆ ਗਿਆ ਨੰਕਾਰਾ ਮਾਰਿਆ ਇਸ ਦਾ ਮੋਬਾਈਲ ਵੀ ਖੋ ਲਿਆ ਗਿਆ ਔਰ ਗਾਲੀ ਗੋਲ ਕਰਨ ਲੱਪਿਆ ਜਦੋਂ ਅਸੀਂ ਰੁਕਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਸਾਰੇ ਮੌਜੂਮਾਨਾ ਇਹਦੇ ਬਾਕੀ ਪਰਿਵਾਰ ਵੀ ਦੋਦੇ ਇੱਕ ਬੇਟਾ ਇੱਕ ਭਤੀਜਾ ਇਹਦੇ ਘਰ ਵਾਲੇ ਸਾਨੂੰ ਬਹੁਤ ਗਾਲੀ ਗਲੋਚ ਕਰਨ ਲੱਪੇ ਮੰਦਰਾਂ ਕਾ ਬੋਲੇ ਅਤੇ ਹੱਥੋਂ ਵੀ ਹੋਇਆ ਜਿਸ ਦਿਨ ਸਾਡੇ ਮੇਰੇ ਸਾਹਿਬ ਪਾਰਸ ਸਿੰਘ ਦੇ ਲਾਈਮਨ ਉਹਨਾਂ ਦਾ ਕੱਪੜੇ ਵੀ ਨਿਸ਼ਾਨੇ ਦੇ ਜੇਬ ਵਗੈਰਾ ਪਾੜ ਗਈ ਤਾਂ ਇਸ ਪ੍ਰੰਤ ਅਸੀਂ ਐਸਐਟਓ ਜੀਰਾ ਨੂੰ ਮੈਂ ਫੋਨ ਤੇ ਸੂਚਿਤ ਕੀਤਾ ਡਿਪਟੀ ਸਾਹਿਬ ਨੂੰ ਸੂਚਿਤ ਕੀਤਾ ਤਾਂ ਫਿਰ ਜਾ ਕੇ ਅਸੀਂ ਉੱਥੇ ਜਿਹੜੀ ਮੀਟਰ ਦੀ ਜਿਹੜੀ ਚੈਕਿੰਗ ਸੀ ਉਹ ਉੱਥੇ ਮੌਕੇ ਦੇ ਉੱਤੇ ਉਹਦੀ ਸਾਰੀ ਬੰਦੀ ਪਾਵਰ ਹੌਂਡ ਦੀ ਕਾਰਵਾਈ ਕਰਕੇ ਤੋਂ ਉਹਦਾ ਮੀਟਰ ਕਬਜ਼ੇ ਵਿੱਚ ਲਿਆ ਗਿਆ ਕਿਉਂਕਿ ਚੋਰੀ ਜਿਹੜੀ ਹੈ ਮੌਕੇ ਤੇ ਕੰੈਕਸ਼ਨ ਅੰਚ ਕੱਟਣਾ ਹੁੰਦਾ ਔਰ ਬਾਕੀ ਮਹਿਕਮੇ ਜੋ ਵੀ ਇਹਦੀ ਕੰਪਨਸੇਸ਼ਨ ਬੰਦੀ ਆ ਕੰਪਾਊਂਡ ਫੀਸ ਬੰਦੀ ਆ ਉਹ ਅਸੀਂ ਕੈਲਕੂਲੇਸ਼ਨ ਕਰਕੇ ਉਸ ਨੂੰ ਨੋਟਿਸ ਜਾਰੀ ਇੰਜੀਨੀਅਰ ਜੀ ਕਰ ਦਿੱਤਾ ਗਿਆ ਬਿਜਲੀ ਮਹਿਕਮੇ ਦੇ S2 ਸਸਨ ਤੋਂ ਸਿਰ ਆਪਣੀ ਟੀਮ ਦੇ ਨਾਲ ਪਿੰਡ ਗਰੂ ਵਾਲੇ ਗਏ ਸੀਗੇ ਉਹਨਾਂ ਨੂੰ ਕੋਈ ਬਿਜ਼ੀ ਦੇ ਟੂਰਿਸਟਿਕ ਕੰਪਨੀ ਸੀ ਜਦੋਂ ਉਹ ਉੱਥੇ ਘਰ ਚ ਚੈੱਕ ਇਨ ਕਰਨ ਲੱਗੇ ਤਾਂ ਉਹ ਘਰ ਵਾਲੇ ਆਪੀ ਜਿਹੜੇ 3-4 ਕਿਸਨਾਲ ਦੇ ਸੀਗੇ ਉਹ ਉਹਨਾਂ ਦੇ ਗੱਲ ਪੈ ਗਈ ਉਹਨਾਂ ਨੇ ਕੱਪੜੇ ਵੀ ਪਾੜ ਦਿੱਤੇ ਉਹਨਾਂ ਦੀ ਡਿਊਟੀ ਛੁੱਟਣ ਪਈ ਤੇ ਜਿਸ ਬੰਦੇ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਐਫਆਰ ਨੰਬਰ 57 ਜਿਹੜੀ ਸਾਨਾ ਸਿਟੀ ਦੀ ਜਿਹੜਾ ਚ ਸਰਕਾਰੀ ਜੋਤੀਜੀ ਗੁਰਦਵਾਰਾ ਦੇ ਦੋਸਤ ਹੈ ਦਰਸ ਕਰਤੀ ਗਈ ਹੈ e, unan ek laf yo, yo siye nek laf bandi kar di, yo woye li gaya, yo nou greftar,